ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਵਿਆਹ ਤੋਂ ਬਾਅਦ ਮੈਨੂੰ ਬੜਾ ਚਾਅ ਸੀ ਆਪਣੇ ਵਿਆਹ ਦਾ, ਆਪਣੇ ਘਰ ਵਾਲੇ ਦਾ, ਆਪਣੇ ਸਹੁਰੇ ਪਰਿਵਾਰ ਦਾ। ਬੜੇ ਚਾਵਾਂ ਨਾਲ ਸ਼ਾਪਿੰਗ ਕੀਤੀ ਸੀ ਵਿਆਹ ਦੀ। ਫਿਰ ਉਹੀ ਸ਼ਾਪਿੰਗ ਦੇ ਸਮਾਨ ਨੂੰ ਵਿਆਹ ਤੋਂ ਬਾਅਦ ਬੜੇ ਚਾਅ ਨਾਲ ਪਾਉਣਾ। ਬੋਰਾਂ ਵਾਲੀਆਂ ਝਾਂਜਰਾਂ ਪਾਉਣੀਆਂ, ਹਾਰ ਸ਼ਿੰਗਾਰ ਕਰਨਾ। ਕਹਿਣ ਦਾ ਮਤਲਬ ਜੋ ਚਾਅ ਹਰ ਇੱਕ ਕੁੜੀ ਨੂੰ ਹੁੰਦਾ ਆਪਣੇ ਵਿਆਹ ਦਾ, ਮੈਨੂੰ ਵੀ ਸੀ। ਵਿਆਹ ਤੋਂ ਬਾਅਦ ਮੇਰੇ ਸੱਸ ਸਹੁਰੇ ਦੀ ਐਨਵਰਸਰੀ ਆਈ। ਉਸੇ ਦਿਨ ਮੇਰੀ ਨਨਾਣ ਦਾ ਵੀ ਜਨਮ ਦਿਨ ਸੀ। ਮੈਂ ਬੜੇ ਚਾਅ ਨਾਲ ਸੈਲੀਬ੍ਰੇਟ ਕੀਤਾ, ਦੋਵੇਂ ਧਿਰਾਂ ਨੂੰ ਗਿਫਟ ਦਿੱਤੇ। ਕੁਝ ਕੁ ਮਹੀਨਿਆਂ ਬਾਅਦ ਮੇਰਾ ਜਨਮ ਦਿਨ ਆਇਆ, ਪਰ ਸ਼ਾਇਦ ਮੈਂ ਸੋਚਿਆ ਬਹੁਤ ਕੁਝ ਸੀ ਪਰ ਆਪਣੇ ਜਨਮ ਦਿਨ ਨੂੰ ਲੈ ਕੇ, ਪਰ ਉਸ ਤੋਂ ਉਲਟ ਹੀ ਹੋਇਆ। ਕੋਈ ਖਾਸ ਚਹਿਲ ਪਹਿਲ ਨਹੀਂ ਹੋਈ, ਕੋਈ ਗਿਫਟ ਨਹੀਂ ਕਿਸੇ ਕੋਲੋਂ। ਮੈਨੂੰ ਸੀ ਕਿ ਚਲੋ ਮੇਰੇ ਘਰ ਵਾਲੇ ਨੇ ਓਪਨਲੀ ਨਹੀਂ ਮਨਾਉਣਾ, ਘੱਟੋ ਘੱਟ ਨਿੱਕਾ ਜਿਹਾ ਕੇਕ ਲੈ ਕੇ ਰੂਮ ਵਿੱਚ ਹੀ ਸੈਲੀਬ੍ਰੇਟ ਕਰ ਲੈਂਦੇ, ਪਰ ਨਹੀਂ, ਕਹਿੰਦੇ ਸਾਡੇ ਰਿਵਾਜ਼ ਨਹੀਂ। ਮੇਰੇ ਨਿੱਕੇ ਨਿੱਕੇ ਸ਼ੌਕ ਜਿਵੇਂ ਮੈਚਿੰਗ ਪੱਗ ਬੰਨ੍ਹਣੀ ਜਾਂ ਆਪਣੇ ਰੂਮ ਵਿੱਚ ਆਪਣੇ ਵਿਆਹ ਵਾਲੀ ਫੋਟੋ ਲਗਾਉਣੀ, ਅਜਿਹਾ ਕੁਝ ਨਹੀਂ ਸੀ। ਮੈਨੂੰ ਆਪਣਾ ਆਪ ਇੰਝ ਲੱਗਣ ਲੱਗ ਪਿਆ ਕਿ ਮੇਰਾ ਕੋਈ ਚਾਅ ਹੀ ਨਹੀਂ ਕਰਦਾ। ਕੋਈ ਨਾ ਕਰੇ, ਘੱਟੋ ਘੱਟ ਘਰ ਵਾਲਾ ਤੇ ਕਰੇ। ਹੌਲੀ ਹੌਲੀ ਘਰੇਲੂ ਕਲੇਸ਼ ਸ਼ੁਰੂ ਹੋ ਗਿਆ। ਸੱਸ ਨਾਲ, ਨਨਾਣ ਨਾਲ ਆਏ ਇੱਕ ਦਿਨ ਕੋਈ ਨਾ ਕੋਈ ਲੜਾਈ ਸ਼ੁਰੂ ਹੋ ਜੇ। ਘਰ ਵਾਲੇ ਨੇ ਦੋਨੋਂ ਪੱਖ ਰੱਖਣੇ। ਮੇਰੇ ਸਹੁਰੇ ਘਰਦਿਆਂ ਦਾ ਪੱਖ ਪੂਰਨਾ ਤੇ ਘਰਦਿਆਂ ਮੂਹਰੇ ਮੇਰਾ। ਜਦਕਿ ਮੈਨੂੰ ਇਹ ਸੀ ਕਿ ਮੇਰਾ ਘਰ ਵਾਲਾ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹੇ, ਬੇਸ਼ੱਕ ਮੈਂ ਹੀ ਗਲਤ ਹੋਵਾਂ, ਪਰ ਨਹੀਂ। ਫਿਰ ਹੌਲੀ ਹੌਲੀ ਮੇਰੇ ਦਿਲ ਵਿੱਚ ਮੇਰੇ ਘਰ ਵਾਲੇ ਪ੍ਰਤੀ ਸੋਚ ਬਦਲਣੀ ਸ਼ੁਰੂ ਹੋ ਗਈ। ਫਿਰ ਸਾਡੇ ਵੀ ਆਪਸ ਵਿੱਚ ਝਗੜੇ ਸ਼ੁਰੂ ਹੋ ਗਏ। ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਪਈ। ਸਾਡੇ ਆਪਸੀ ਝਗੜਿਆਂ ਦਾ ਹੁਣ ਰਿਸ਼ਤੇਦਾਰੀ 'ਚ ਵੀ ਪਤਾ ਲੱਗ ਗਿਆ। ਕਿੱਥੇ ਮੈਨੂੰ ਚਾਅ ਸੀ ਕਿ ਸਾਡੀ ਜੋੜੀ ਨੰਬਰ ਵਨ ਹੋਵੇ ਤੇ ਕਿੱਥੇ ਸਾਡੀ ਬੁਰਾਈ ਸ਼ੁਰੂ ਹੋ ਗਈ। ਜਦੋਂ ਵੀ ਮੇਰਾ ਕਿਸੇ ਨਾਲ ਝਗੜਾ ਹੁੰਦਾ, ਚਾਹੇ ਉਹ ਸੱਸ ਹੋਵੇ, ਚਾਹੇ ਨਨਾਣ ਤੇ ਚਾਹੇ ਮੇਰਾ ਘਰ ਵਾਲਾ, ਮੈਂ ਬਹੁਤ ਬੋਲਦੀ ਉਹਨਾਂ ਨੂੰ। ਇੱਥੋਂ ਤੱਕ ਮੈਂ ਆਪਣੇ ਪੇਕਿਆਂ ਨੂੰ ਵੀ ਕਸੂਰਵਾਰ ਕਹਿ ਛੱਡਦੀ। ਮੈਨੂੰ ਲੱਗਦਾ ਸੀ ਕਿ ਇਹਨਾਂ ਸਭ ਨੇ ਰਲ ਮਿਲ ਕੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਕੀ ਸੀ ਤੇ ਕੀ ਹੋ ਗਈ। ਗਲੀ ਮੁਹੱਲਾ ਮੇਰੇ ਬਾਰੇ ਗੱਲਾਂ ਕਰਨ ਲੱਗ ਗਿਆ, ਫਲਾਣੇ ਦੀ ਨੂੰਹ ਬਹੁਤ ਬੋਲਦੀ ਐ, ਉਹਦੀ ਜ਼ੁਬਾਨ ਬਹੁਤ ਆ। ਮੇਰੇ ਪੇਕਿਆਂ ਨੂੰ ਮੈਂ ਜਦ ਵੀ ਆਪਣੀ ਲੜਾਈ ਝਗੜੇ ਬਾਰੇ ਦੱਸਣਾ, ਉਹਨਾਂ ਨੇ ਮੈਨੂੰ ਸਮਝਾ ਬੁਝਾ ਕੇ ਵਾਪਿਸ ਭੇਜ ਦੇਣਾ। ਕਦੇ ਨਹੀਂ ਕਿਹਾ ਕਿ ਕੁੜੀਏ ਪਰਵਾਹ ਨਾ ਕਰ, ਅਸੀਂ ਬੈਠੇ ਆਂ, ਤੂੰ ਆ ਜਾ ਸਾਡੇ ਕੋਲ। ਪਰ ਨਹੀਂ, ਉਹਨਾਂ ਨੂੰ ਡਰ ਸੀ ਸਮਾਜ ਦਾ ਕਿ ਲੋਕ ਕੀ ਕਹਿਣਗੇ। ਮੈਂ ਫਿਰ ਸਮਝੌਤਾ ਕਰਕੇ ਬੈਠ ਜਾਂਦੀ। ਕੁਝ ਦਿਨ ਮੇਰੇ ਘਰ ਵਾਲੇ ਨਾਲ ਚੰਗੇ ਨਿਕਲਦੇ, ਮੁੜ ਕੇ ਫਿਰ ਉਹੀ ਤਾਨੇ ਮਿਹਣੇ। ਫਿਰ ਆਈ ਵਾਰੀ ਮੇਰੀ ਨਨਾਣ ਦੇ ਵਿਆਹ ਦੀ।
ਨਨਾਣ ਦਾ ਵਿਆਹ ਹੋ ਗਿਆ। ਵਿਆਹ ਤੋਂ ਹਫ਼ਤੇ ਬਾਅਦ ਅਸੀਂ ਕੁੜੀ ਨੂੰ ਲੈਣ ਜਦੋਂ ਉਸਦੇ ਸਹੁਰੇ ਗਏ ਤਾਂ ਦੇਖਿਆ ਉਹਨਾਂ ਨੇ ਡਰਾਇੰਗ ਰੂਮ ਵਿੱਚ ਉਹਨਾਂ ਦੇ ਪਰਿਵਾਰ ਨਾਲ ਵਿਆਹ ਵਾਲੀ ਫੋਟੋ ਵੱਡੀ ਕਰਕੇ ਲਗਾਈ। ਖੁਸ਼ੀ ਵੀ ਹੋਈ ਤੇ ਹਰਖ ਵੀ ਹੋਇਆ ਤੇ ਆਪਣੇ ਘਰ ਵਾਲੇ ਵੱਲ ਵੀ ਵੇਖਿਆ, ਕਿਉਂਕਿ ਇਹੋ ਜਿਹੇ ਚਾਅ ਤੇ ਘਰ ਵਾਲਾ ਹੀ ਕਰਦਾ ਹੁੰਦਾ। ਕੁਝ ਮਹੀਨਿਆਂ ਬਾਅਦ ਮੇਰੀ ਨਨਾਣ ਦਾ ਜਨਮਦਿਨ ਆਇਆ, ਉਹਨਾਂ ਨੇ ਸਾਨੂੰ ਵੀ ਬੁਲਾਇਆ। ਮੇਰਾ ਦਿਲ ਵੀ ਇੱਕ ਵਾਰ ਫਿਰ ਹਰਖ ਨਾਲ ਭਰ ਗਿਆ। ਜਾਣਾ ਤੇ ਪੈਣਾ ਹੀ ਸੀ, ਭਰਜਾਈ ਜੋ ਸੀ। ਜਦੋਂ ਗਏ, ਅੱਗੋਂ ਕੇਕ ਉੱਤੇ ਉਹਦੇ ਘਰ ਵਾਲੇ ਨੇ ਉਹਦਾ ਅਲੱਗ ਤੋਂ ਇੱਕ ਪਿਆਰਾ ਜਿਹਾ ਨਾਮ ਲਿਖਵਾਇਆ ਸੀ। ਮੈਂ ਕਿਸੇ ਨੂੰ ਦੋਸ਼ ਨਾ ਦਿੰਦੇ ਹੋਏ ਆਪਣੀ ਕਿਸਮਤ ਨੂੰ ਭੰਡਣ ਲੱਗ ਪਈ, ਕਿਉਂਕਿ ਜੇ ਮੇਰੀ ਕਿਸਮਤ 'ਚ ਹੁੰਦਾ ਤਾਂ ਜ਼ਰੂਰ ਮੇਰਾ ਵੀ ਚਾਅ ਇਸੇ ਤਰ੍ਹਾਂ ਹੀ ਕਰਨਾ ਸੀ ਸਾਰਿਆਂ ਨੇ। ਇੱਕ ਹਰਖ ਹੋਰ ਆਇਆ ਕਿ ਮੇਰੇ ਵਿਆਹ ਵਾਲੇ ਹਸੀਨ ਪਲ ਕਿਤੇ ਨਾ ਕਿਤੇ ਖ਼ਰਾਬ ਕਰਨ 'ਚ ਮੇਰੀ ਨਣਦ ਦਾ ਵੀ ਹੱਥ ਸੀ ਤੇ ਆਪ ਇਹਨਾਂ ਨੂੰ ਹਰ ਖੁਸ਼ੀ ਮਿਲ ਰਹੀ ਹੈ। ਜਦੋਂ ਕੋਈ ਸਾਡਾ ਚਾਅ ਕਰਦਾ ਹੈ ਤੇ ਅਸੀਂ ਆਪ ਮੁਹਾਰੇ ਹੀ ਉਸ ਇਨਸਾਨ ਦਾ ਦੁੱਗਣਾ ਚਾਅ ਕਰਦੇ ਹਾਂ, ਪਰ ਜਦੋਂ ਕਿਸੇ ਵੱਲੋਂ ਸਾਡੇ ਅਰਮਾਨ ਦੱਬੇ ਜਾਂਦੇ ਹਨ ਤਾਂ ਆਪ ਮੁਹਾਰੇ ਹੀ ਉਸ ਇਨਸਾਨ ਤੋਂ ਨਫ਼ਰਤ ਸ਼ੁਰੂ ਹੋ ਜਾਂਦੀ ਹੈ। ਮੇਰੇ ਮਾਮਾ ਜੀ ਦੀ ਕੁੜੀ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ। ਲਗਭਗ ਮੇਰੇ ਹਾਣ ਦੀ ਹੀ ਸੀ। ਉਦੋਂ ਕੁ ਮੇਰੀ ਇੰਗੇਜਮੈਂਟ ਹੋਈ ਸੀ, ਬੜੀ ਬਦਨਾਮੀ ਹੋਈ ਸੀ। ਇੱਕੋ ਇੱਕ ਕੁੜੀ ਹੋਣ ਕਰਕੇ ਮੇਰੇ ਮਾਮਾ ਮਾਮੀ ਨੇ ਉਹਨੂੰ ਤੇ ਉਸਦੇ ਘਰ ਵਾਲੇ ਨੂੰ ਅਪਣਾ ਲਿਆ ਸੀ। ਉਹ ਸੋਸ਼ਲ ਮੀਡੀਆ 'ਤੇ ਕਾਫ਼ੀ ਐਕਟਿਵ ਰਹਿੰਦੀ। ਉਹਦੀਆਂ ਫੋਟੋਆਂ ਅਕਸਰ ਆਪਣੇ ਘਰ ਵਾਲੇ ਨਾਲ ਹੁੰਦੀਆਂ, ਕਦੇ ਕਿਤੇ ਘੁੰਮਦੀ ਦੀਆਂ, ਕਦੇ ਖਾਂਦੀ ਪੀਂਦੀਆਂ, ਕਦੇ ਰੋਮਾਂਟਿਕ ਪੋਜ਼ ਵਿੱਚ। ਸੈਲੀਬ੍ਰੇਸ਼ਨਸ ਤੇ ਪੁੱਛੋ ਹੀ ਨਾ, ਚਾਹੇ ਬਰਥਡੇ ਹੋਵੇ ਚਾਹੇ ਕੁਝ ਹੋਰ, ਹਰ ਗੱਲ ਪੋਸਟ ਕਰਦੀ ਸੀ ਤੇ ਮੈਂ ਅੱਗੋਂ ਵੇਖ ਕੇ ਸੜਦੀ ਰਹਿੰਦੀ ਸੀ, ਕਿਉਂਕਿ ਮੇਰੇ ਕੋਲ ਇਹੋ ਜਿਹਾ ਕੋਈ ਮੌਕਾ ਨਹੀਂ ਸੀ। ਬੇਸ਼ੱਕ ਮੇਰਾ ਵਿਆਹ ਇੱਜ਼ਤ ਨਾਲ ਹੋਇਆ, ਬੇਸ਼ੱਕ ਮੇਰਾ ਘਰ ਵਾਲਾ ਸਰਕਾਰੀ ਨੌਕਰੀ 'ਤੇ ਸੀ, ਪਰ ਇੱਕ ਕਮੀ ਸੀ, ਉਹ ਸੀ ਚਾਅ ਮਲਾਰ ਦੀ। ਮੈਨੂੰ ਵੀ ਸ਼ੌਕ ਸੀ ਕਿ ਮੇਰੇ ਘਰ ਵਾਲਾ ਮੇਰੇ ਨਾਲ ਇੰਜੋਏ ਕਰੇ, ਅਸੀਂ ਵੀ ਹਰ ਵਾਰੀ ਸੈਲੀਬ੍ਰੇਸ਼ਨ ਕਰੀਏ, ਪਰ ਨਹੀਂ। ਮੇਰੇ ਮਨ ਵਿੱਚ ਫਿਰ ਹਰਖ ਨਾਲ ਭਰ ਗਿਆ। ਇੱਕ ਵਾਰੀ ਫਿਰ ਕਿਸਮਤ ਨੂੰ ਦੋਸ਼, ਜਿਹਨਾਂ ਨੇ ਇੱਜ਼ਤਾਂ ਦੀ ਪਰਵਾਹ ਨਹੀਂ ਕੀਤੀ, ਉਹ ਐਸ਼ ਕਰਦੇ ਆ ਤੇ ਸਾਡੇ ਵਰਗੇ ਇੱਜ਼ਤਾਂ ਬਚਾਉਣ ਦੇ ਚੱਕਰਾਂ 'ਚ ਜ਼ਿੰਦਗੀ ਖ਼ਰਾਬ ਕੀਤੀ ਪਈ। ਸੋਸ਼ਲ ਮੀਡੀਆ 'ਤੇ ਅਕਸਰ ਕਿਸੇ ਨਾ ਕਿਸੇ ਦਾ ਫਰੈਂਡ ਰਿਕੁਐਸਟ ਆਉਂਦੀ ਰਹਿੰਦੀ, ਪਰ ਮੈਨੂੰ ਇਹ ਸਭ ਠੀਕ ਨਾ ਲੱਗਦਾ। ਮੈਂ ਕਿਸੇ ਵੀ ਅਣਜਾਣ ਦੀ ਰਿਕੁਐਸਟ ਐਕਸੈਪਟ ਨਹੀਂ ਸੀ ਕਰਦੀ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਮੇਰੀਆਂ ਲਿਮਟਸ ਪਤਾ ਸੀ। ਕੁਝ ਸਮਾਂ ਪਾ ਕੇ ਮੈਂ ਇੱਕ ਸਕੂਲ ਜੁਆਇਨ ਕੀਤਾ। ਮੇਰਾ ਸੋਹਣਾ ਟਾਈਮ ਪਾਸ ਹੋਣਾ ਸ਼ੁਰੂ ਹੋ ਗਿਆ। ਸਕੂਲ ਵਿੱਚ ਮੇਰੀ ਜਾਣ ਪਹਿਚਾਣ ਬਣ ਗਈ। ਅਕਸਰ ਸਾਰੇ ਮੇਰੀ ਪਰਸਨੈਲਿਟੀ ਦੀ ਤਾਰੀਫ਼ ਕਰਦੇ, ਮੇਰੇ ਹਰ ਕੰਮ ਦੀ, ਹਰ ਕ੍ਰੀਏਟੀਵਿਟੀ ਦੀ ਤਾਰੀਫ਼ ਹੁੰਦੀ। ਮੈਂ ਖੁਸ਼-ਖੁਸ਼ ਰਹਿਣ ਲੱਗ ਪਈ ਤੇ ਸੋਚਦੀ ਕਿ ਐਨੀ ਤਾਰੀਫ਼ ਤੇ ਕਦੇ ਮੇਰੇ ਘਰ ਵਾਲੇ ਨੇ ਨਹੀਂ ਕੀਤੀ ਜਿੰਨੀ ਬਾਹਰ ਹੁੰਦੀ ਹੈ। ਹੌਲੀ-ਹੌਲੀ ਮੇਰਾ ਫਰੈਂਡ ਸਰਕਲ ਬਣ ਗਿਆ। ਇੱਕ ਦਿਨ ਮੈਨੂੰ ਇੱਕ ਰਿਕੁਐਸਟ ਆਈ ਤੇ ਉਹ ਰਿਕੁਐਸਟ ਭੇਜਣ ਵਾਲਾ ਮੇਰੇ ਘਰ ਵਾਲੇ ਦਾ ਹੀ ਦੋਸਤ ਸੀ। ਮੈਂ ਐਕਸੈਪਟ ਕਰ ਲਈ। ਹੌਲੀ-ਹੌਲੀ ਉਹਦੇ ਵੱਲੋਂ ਮੇਰੀਆਂ ਪੋਸਟ 'ਤੇ ਲਾਈਕਸ ਆਉਣੇ ਸ਼ੁਰੂ ਹੋ ਗਏ, ਜਦ ਕਿ ਮੇਰੇ ਘਰ ਵਾਲੇ ਵੱਲੋਂ ਕੋਈ ਕਮੈਂਟ ਜਾਂ ਲਾਈਕ ਨਹੀਂ ਆਉਂਦਾ। ਪਹਿਲਾਂ-ਪਹਿਲਾਂ ਮੈਂ ਆਪਣੀ ਕੋਈ ਪਿਕਚਰ ਨਹੀਂ ਲਗਾਉਣੀ, ਪਰ ਮੈਨੂੰ ਸੀ ਕਿ ਮੇਰਾ ਘਰਵਾਲਾ ਤੇ ਆਪਣੇ ਨਾਲ ਕੋਈ ਫੋਟੋ ਪਾਏ ਮੇਰੀ ਕਦੇ ਮੈਨੂੰ ਵਿਸ਼ ਕਰਨ ਲਈ ਜਾਂ ਵੈਸੇ ਹੀ ਕਿਤੇ ਘੁੰਮ ਕੇ ਆਇਆਂ ਦੀ, ਪਰ ਨਹੀਂ, ਫਿਰ ਮੈਂ ਵੀ ਆਪਣੇ ਇਕੱਲਿਆਂ ਦੀ ਫੋਟੋ ਪਾਉਣੀ ਸ਼ੁਰੂ ਕਰਤੀ। ਮੇਰੇ ਘਰਵਾਲੇ ਨੇ ਆਪਣੇ ਇਸ ਦੋਸਤ ਨਾਲ ਸਾਡੇ ਝਗੜਿਆਂ ਦੀ ਗੱਲ ਕੀਤੀ ਹੋਈ ਸੀ। ਉਹਨੂੰ ਸਭ ਪਤਾ ਸੀ ਸਾਡੇ ਦੋਨਾਂ ਬਾਰੇ। ਇੱਕ ਦਿਨ ਸਾਡੀ ਦੋਨਾਂ ਦੀ ਲੜਾਈ ਹੋਈ। ਮੈਂ ਆਪਣੇ ਘਰਵਾਲੇ ਦੇ ਉਸੇ ਦੋਸਤ ਨਾਲ ਗੱਲ ਕੀਤੀ ਕਿ ਇਹਨਾਂ ਨੂੰ ਕੁਝ ਸਮਝਾਓ, ਉਸਨੇ ਸਮਝਾਇਆ ਵੀ ਹੋਵੇਗਾ। ਫਿਰ ਹੌਲੀ-ਹੌਲੀ ਉਸ ਦੋਸਤ ਦੇ ਮੈਨੂੰ ਮੈਸੇਜ ਆਉਣੇ ਸ਼ੁਰੂ ਹੋਏ ਕਿ ਹੁਣ ਘਰ ਕਿਵੇਂ, ਸਭ ਠੀਕ, ਹੁਣ ਤੇ ਨਹੀਂ ਲੜਾਈ ਹੁੰਦੀ। ਫਿਰ ਇੱਕ ਦਿਨ ਉਸਨੇ ਇੱਕ ਅਜੀਬ ਜਿਹਾ ਮੈਸੇਜ ਕੀਤਾ ਕਿ ਤੁਸੀਂ ਜਦੋਂ ਚਾਹੋ ਮੇਰੇ ਨਾਲ ਗੱਲ ਕਰ ਸਕਦੇ ਹੋ, ਚਾਹੇ ਰਾਤ ਹੀ ਕਿਉਂ ਨਾ ਹੋਵੇ। ਮੈਂ ਥੋੜ੍ਹਾ ਜਿਹਾ ਪਿੱਛੇ ਹਟ ਗਈ। ਫਿਰ ਇੱਕ ਦਿਨ ਰਾਤ ਨੂੰ ਮੈਨੂੰ ਔਨਲਾਈਨ ਦੇਖ ਕੇ ਫਿਰ ਉਸਦਾ ਮੈਸੇਜ ਆਇਆ। ਨਾਰਮਲੀ ਗੱਲ ਸ਼ੁਰੂ ਕੀਤੀ। ਮੇਰੇ ਮਨ ਵਿੱਚ ਇੱਕ ਖਿਆਲ ਆਇਆ ਕਿ ਅੱਜ ਤੱਕ ਮੈਨੂੰ ਦੂਜਿਆਂ ਦੀਆਂ ਇੱਜ਼ਤਾਂ ਰੱਖ ਕੇ ਕੀ ਮਿਲਿਆ, ਜਿਨ੍ਹਾਂ ਨੇ ਇੱਜ਼ਤ ਰੋਲੀ ਉਹ ਐਸ਼ ਕਰਦੀਆਂ। ਮੇਰੇ ਵਰਗੀ ਸਤੀ ਸ਼ਾਵਿਤਰੀ ਬਣ ਕੇ ਦੁੱਖ ਹੰਢਾ ਰਹੀ ਹੈ। ਪਤਾ ਨਹੀਂ ਕਿਉਂ ਮੈਂ ਸੋਚਿਆ ਕਿ ਹੁਣ ਮੈਂ ਮੇਰੀ ਪਰਵਾਹ ਨਹੀਂ ਕਰਦਾ, ਕਿਸੇ ਨੇ ਨਹੀਂ ਕੀਤੀ, ਮੈਂ ਕਿਉਂ ਕਰਾਂ। ਬਸ ਇਹੀ ਸੋਚ ਲੈ ਮੈਂ ਵੀ ਉਸਦੇ ਮੈਸੇਜ ਦੇ ਜਵਾਬ ਦੇਣੇ ਸ਼ੁਰੂ ਕਰਤੇ। ਫਿਰ ਸਾਡੇ 'ਚ ਮੈਸੇਜ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮੈਨੂੰ ਚੰਗਾ ਲੱਗਣ ਲੱਗ ਪਿਆ। ਮੈਂ ਖੁਸ਼-ਖੁਸ਼ ਰਹਿਣ ਲੱਗ ਪਈ। ਮੇਰੇ ਘਰਵਾਲੇ ਦੇ ਦੋਸਤ ਦਾ ਨਾਂ ਰਵੀ ਸੀ। ਰਵੀ ਦੇ ਸਵੇਰ-ਸ਼ਾਮ ਮੈਸੇਜ ਆਉਣੇ, ਸਾਡੀ ਗੱਲਬਾਤ ਸ਼ੁਰੂ ਹੋ ਗਈ। ਪਰ ਇਹ ਸਭ ਕਰਦਿਆਂ ਦਿਲ 'ਚ ਆਉਂਦਾ ਕੀ ਮੈਂ ਇਹ ਕਿਉਂ ਸਹੀ ਕਰ ਰਹੀ ਹਾਂ? ਖੁਦ ਨੂੰ ਚੰਗਾ ਨਾ ਲੱਗਦਾ। ਪਰ ਘਰਵਾਲਾ ਵੀ ਕੋਈ ਪਰਵਾਹ ਨਹੀਂ ਸੀ ਕਰ ਰਿਹਾ। ਦੂਜੇ ਪਾਸੇ ਰਵੀ ਨਾਲ ਚੈਟ ਕਰਕੇ ਥੋੜ੍ਹਾ ਮਨ ਖਿੜਿਆ ਜਿਹਾ ਰਹਿੰਦਾ। ਦਿਲ 'ਚ ਇਹ ਵੀ ਸੀ ਕਿ ਮੇਰੇ ਬਾਰੇ ਕਿਸੇ ਨੇ ਨਾ ਸੋਚਿਆ, ਮੇਰੇ ਜਜ਼ਬਾਤਾਂ ਬਾਰੇ ਕਿਸੇ ਨੇ ਨਾ ਸੋਚਿਆ, ਮੈਂ ਕਿਉਂ ਪਰਵਾਹ ਕਰਾਂ, ਜ਼ਿੰਦਗੀ ਇਹੋ ਹੈ, ਖੁਸ਼ੀਆਂ ਨਸੀਬ 'ਚ ਨਹੀਂ ਤੇ ਪੈਦਾ ਕਰ ਲਓ, ਜੋ ਤੁਹਾਡੇ ਦਿਲ ਨੂੰ ਚੰਗਾ ਲੱਗੇ ਉਹ ਕਰੋ। ਰਵੀ ਨੇ ਚੈਟ ਵਿੱਚ ਕਈ ਵਾਰੀ ਮਿਲਣ ਨੂੰ ਕਿਹਾ ਕਿ ਚਲੋ ਮਿਲਦੇ ਆਂ ਕਿਸੇ ਦਿਨ। ਮੈਂ ਰਿਪਲਾਈ 'ਚ ਕਹਿ ਦੇਣਾ ਕਿ ਠੀਕ ਹੈ, ਬਣਾਓ ਪਲੈਨ। ਪਰ ਬਾਅਦ ਵਿੱਚ ਸੋਚਣਾ ਕਿ ਮੈਂ ਇੱਥੋਂ ਤੱਕ ਸ਼ਾਇਦ ਨਹੀਂ ਜਾ ਸਕਦੀ, ਕਿਉਂਕਿ ਮੇਰੇ ਵਿੱਚ ਐਨੀ ਹਿੰਮਤ ਨਹੀਂ ਸੀ ਕਿ ਮੈਂ ਕੋਈ ਗਲਤ ਸਟੈਪ ਚੁੱਕ ਸਕਦੀ। ਚੈਟ ਦਾ ਵੀ ਇੱਦਾਂ ਸੀ ਕਿ ਚਲੋ ਕੋਈ ਨਾ, ਟਾਈਮ ਪਾਸ ਹੀ ਹੈ। ਪਰ ਰਵੀ ਮਿਲਣ ਦੀ ਜਿੱਦ 'ਚ ਸੀ, ਪਰ ਮੈਂ ਮਿਲਣ ਤੋਂ ਡਰਦੀ ਸੀ। ਇੱਕ ਡਰ ਸੀ ਦਿਲ ਵਿੱਚ, ਪਤਾ ਨਹੀਂ ਕਿਉਂ, ਸ਼ਾਇਦ ਮੈਂ ਇੱਥੋਂ ਤੱਕ ਨਹੀਂ ਜਾ ਸਕਦੀ। ਹੌਲੀ-ਹੌਲੀ ਮੈਂ ਰਵੀ ਨਾਲ ਗੱਲ ਕਰਨੀ ਬੰਦ ਕਰ ਦਿੱਤੀ, ਉਹਨੂੰ ਬਲੌਕ ਕਰ ਦਿੱਤਾ। ਪਰ ਇਹ ਸਭ ਕਰਨ ਤੋਂ ਬਹੁਤ ਘੁਟਣ ਜਿਹੀ ਰਹੀ। ਗੱਲ-ਗੱਲ 'ਤੇ ਰਵੀ ਨੂੰ ਮੈਸੇਜ ਕਰਨ ਨੂੰ ਦਿਲ ਕਰਦਾ ਸੀ, ਉਹਨੂੰ ਮਿਲਣ ਨੂੰ ਵੀ ਦਿਲ ਕਰਦਾ ਸੀ, ਪਰ ਨਹੀਂ, ਸ਼ਾਇਦ ਮੇਰੇ ਖੂਨ 'ਚ ਇੰਨਾ ਗਲਤ ਹੋਣਾ ਵੀ ਨਹੀਂ ਸੀ। ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ, ਕਿਉਂ ਨਹੀਂ ਸੀ ਜਾ ਰਹੀ ਮੈਂ ਰਵੀ ਨੂੰ ਮਿਲਣ। ਇਹੋ ਜ਼ਿੰਦਗੀ ਹੈ, ਖੁਸ਼ੀਆਂ ਹੈ ਨਹੀਂ ਤੇ ਪੈਦਾ ਕਰੋ, ਪਰ ਇਸ ਤਰ੍ਹਾਂ ਨਹੀਂ। ਮੈਂ ਸਤੀ ਸ਼ਾਵਿਤਰੀ ਬਣਨਾ ਨਹੀਂ ਸੀ ਚਾਹੁੰਦੀ।
ਕਿਉਂਕਿ ਸਤੀ ਸ਼ਾਵਿਤਰੀ ਬਣ ਕੇ ਮੈਨੂੰ ਕੁਝ ਨਹੀਂ ਮਿਲਿਆ। ਘਰ ਵਾਲੇ ਵੱਲੋਂ ਕੋਈ ਕਦਰ ਨਹੀਂ ਸੀ ਮੇਰੇ ਸਤੀ ਸ਼ਾਵਿਤਰੀ ਬਣੇ ਰਹਿਣ 'ਤੇ। ਪਰ ਮੇਰੇ ਕੋਲੋਂ ਗਲਤ ਵੀ ਨਹੀਂ ਬਣਿਆ ਗਿਆ। ਹੁਣ ਮੈਂ ਬਹੁਤ ਚੁੱਪ-ਚੁੱਪ ਰਹਿੰਦੀ ਆਂ। ਜਿਸ ਨਾਲ ਘਰਦਿਆਂ ਨੇ ਲੜ ਲਾ ਦਿੱਤਾ, ਉਸੇ ਨਾਲ ਨਿਭਾਓ। ਜੇਕਰ ਚੰਗਾ ਮਿਲ ਜੇ, ਭਾਵਨਾਵਾਂ ਨੂੰ ਸਮਝਣ ਵਾਲਾ ਮਿਲ ਜੇ, ਗਲਤੀ 'ਤੇ ਸਮਝਾਉਣ ਵਾਲਾ ਮਿਲ ਜੇ, ਰੁੱਸੀ ਨੂੰ ਮਨਾਉਣ ਵਾਲਾ ਮਿਲ ਜੇ, ਅੱਗੇ ਪਿੱਛੇ ਘੁੰਮਣ ਵਾਲਾ ਮਿਲ ਜੇ, ਫਿਰ ਤੇ ਜ਼ਿੰਦਗੀ ਕਦੋਂ ਲੰਘ ਜਾਂਦੀ ਹੈ ਪਤਾ ਹੀ ਨਹੀਂ ਚੱਲਦਾ। ਪਰ ਜੇਕਰ ਕੋਈ ਇਸ ਤੋਂ ਉਲਟ ਮਿਲ ਜੇ, ਫਿਰ ਜ਼ਿੰਦਗੀ ਨੂੰ ਧੱਕਾ ਹੀ ਦੇਣਾ ਪੈਂਦਾ। ਸਮਾਜ ਖਾਤਰ, ਬੱਚਿਆਂ ਖਾਤਰ ਨਾ ਚਾਹੁੰਦਿਆਂ ਹੋਇਆਂ ਵੀ ਸਤੀ ਸ਼ਾਵਿਤਰੀ ਬਣਨਾ ਹੀ ਪੈਂਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।